ਆਪਾਂ ਟਾਹਲੀ ਵਾਲੇ ਬੋਦਲੇ।
ਹਾਂਜੀ, ਹਾਂਜੀ।
ਇੱਥੇ ਇਸ਼ੂ ਕੀ ਹੈ, ਜਿਹੜਾ ਸਿੰਘਪੁਰੇ ਟਾਹਲੀ ਵਾਲੇ ਦੀ ਜਿਹੜੀ ਜ਼ਮੀਨ ਹੈ ਨਾ, ਪਾਣੀ ਇੱਕ ਪਾਸੇ ਪਾਣੀ ਰੁਕ ਜਾਂਦਾ, ਉਹ ਸੜਕ ਦਾ ਡਾਫ ਲੱਗ ਜਾਂਦੀ ਹੈ।
ਠੀਕ ਹੈ ਜੀ।
ਤੁਹਾਨੂੰ ਡਰੇਨੇਜ ਡਿਪਾਰਟਮੈਂਟ ਲਿਖ ਕੇ ਦੇ ਦਿੰਦੇ ਜਿੱਥੋਂ ਪਾਣੀ ਦਾ ਟੱਕ ਲੱਗਣਾ ਹੈ, ਉਹ ਆਪਾਂ ਬਣਾਉਣੀ ਹੈ ਕ੍ਰਾਸਿੰਗ ਵਿੱਚੋਂ।
ਠੀਕ ਹੈ ਜੀ।
ਉਹ ਕ੍ਰਾਸਿੰਗਾਂ ਦੋ ਆਪਾਂ ਹੁਣ ਸੜਕਾਂ ਬੰਨੀਆਂ ਨੇ, ਕ੍ਰਾਸਿੰਗਾਂ ਵਿੱਚ ਬਣਾ ਦਈਏ।
ਠੀਕ ਹੈ ਜੀ, ਤੁਸੀਂ ਉਹ ਦੇ ਦੇਣਾ, ਅਸੀਂ ਪੱਟ ਕੇ ਹੁਣੇ ਹੀ ਪਾਈਪ ਪਵਾ ਦਾਂਗੇ, ਕੋਈ ਐਸੀ ਗੱਲ ਨਹੀਂ।
ਨਹੀਂ।
ਪਰਮਾਨੈਂਟ ਸਟਰਕਚਰ ਬਣਾਉਣਾ।
ਨਹੀਂ, ਨਹੀਂ, ਪਰਮਾਨੈਂਟ ਬਣਾਈ ਆਪਾਂ, ਜਿਵੇਂ ਚੱਕ ਪੱਕੀ ਤੇ ਨਹੀਂ ਉਹਨਾਂ ਬਣੀਆਂ, ਆਪਾਂ ਵਿੱਚੋਂ ਕ੍ਰਾਸਿੰਗ ਬਣੀਆਂ ਪੱਕੀਆਂ।
ਹਾਂਜੀ, ਹਾਂਜੀ।
ਉਹ ਨਹੀਂ, ਆਰਸੀਸੀ ਦੀ ਕ੍ਰਾਸਿੰਗ ਵਿੱਚ ਬਣਾ ਦਈਏ।
ਹਾਂਜੀ, ਬਣਾ ਦਿਆਂਗੇ, ਬਸ ਇਹ ਲਿਖ ਕੇ ਡਰੇਨੇਜ ਰਿਕਮੈਂਡ ਕਰ ਦੇਵੇ ਆਪਾਂ ਨੂੰ।
ਮੈਂ ਕਰਵਾ ਦੇਣਾ ਇਹਨਾਂ ਤੋਂ।
ਠੀਕ।
ਤੂੰ ਐਂ ਕਰੋ, ਆਪਣਾ ਨੋਟ ਲਓ।
ਬਣੂਗਾ ਤਾਂ ਮੈਂ ਅੱਜ
ਐਕਸੀਅਨ ਨੂੰ ਲਿਖ ਦਿਓ। ਤੁਹਾਨੂੰ ਮੈਂ ਨੋਟ ਭੇਜ ਦੇਣਾ।
ਤੁਸੀਂ ਮੈਨੂੰ ਭੇਜ ਦਿਓ, ਮੈਂ ਉੱਪਰ ਸਾਹਿਬ ਨੂੰ ਭੇਜ ਦੂੰਗਾ, ਠੀਕ ਹੈ?
ਲੋਐਸਟ ਲੈਵਲ ਜਿਹੜਾ ਹੈਗਾ ਜੀ ਉਹਦਾ, ਉੱਥੇ ਉਸ ਪੁਆਇੰਟ ਤੇ ਆਪਾਂ ਦੂਰ ਉਹ ਬਣਾ ਦੇਣਾ।
ਹਾਂ, ਉਹ ਐਵੇਂ ਕਰ ਲਈ। ਹੋਰ ਵੀ ਵੇਖ ਲਓ ਕਿਤੋਂ ਕ੍ਰਾਸਿੰਗ, ਆਈਡੀਆ ਤੁਹਾਨੂੰ ਹੋਣਾ ਕੋਈ ਕ੍ਰਾਸਿੰਗ।
ਨੀਡ ਦੇ ਹਿਸਾਬ ਨਾਲ ਹੈ ਜੀ, ਦੱਸ ਦਿਓ ਜਿੱਥੇ ਕਰਾਉਣਾ ਹੈ। ਆਪਾਂ ਤਾਂ
ਹਾਂ, ਉਹਦੇ ਨਾਲ ਅੱਧਾ ਮਸਲਾ ਪਾਣੀ ਉੱਧਰ ਜਾਣ ਦੀ ਬਜਾਏ ਸਿੱਧਾ ਆ ਜਾਊਗਾ ਨਾ।
ਸਿੱਧਾ ਆ ਜਾਊਗਾ।
ਸਿੱਧਾ ਦੇ ਵਿੱਚ ਆ ਜਾਏਗਾ। ਉਹ ਪਾਣੀ ਛੇਤੀ ਨਿਕਲਣਾ ਨਹੀਂ, ਪਾਣੀ ਜ਼ਿਆਦਾ ਹੈਗਾ।
ਫਿਰ ਉਹ ਪੁੱਠੇ ਰਾਹ ਕਿਵੇਂ ਜਾਊਗਾ ਪਾਣੀ?
ਉਹ ਪਾਣੀ ਇੱਧਰ ਹੀ ਆਉਣਾ।
ਇੱਧਰ ਨਹੀਂ ਆਉਣਾ।
ਉਹ ਇੱਕ ਪਾਈਪਲਾਈਨ ਤਾਂ ਪਾਈ ਹੋਈ, ਪਰ ਪਾਈਪਲਾਈਨ ਛੋਟੀ, ਉਹ ਪਾਣੀ ਲਿਆ ਨਹੀਂ।
ਪਾਈਪਲਾਈਨ ਕੰਮ ਨਹੀਂ।
ਹਾਂ, ਉਹ ਬੜੀ ਛੋਟੀ ਪਾਈਪਲਾਈਨ।
ਕੋਈ ਇਹਨੂੰ ਮੈਂ ਦੇਖੀ।
ਹਾਂਜੀ, ਉਹ ਪਾਈਪਲਾਈਨ ਨਹੀਂ।
ਐਮਐਲਏ ਸਾਹਿਬ, ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਪਾਣੀ ਦੇ?
ਹਾਂ, ਤਕਰੀਬਨ ਅੱਠ ਪਿੰਡ ਹੋਣਗੇ ਮੇਰੇ।
ਜੀ।
ਜਿਹੜੇ ਹਲਕੇ ਜਿੱਥੇ ਜ਼ਿਆਦਾ ਇਸ਼ੂ ਹੈ ਔਰ ਪਾਣੀ ਲੈਵਲ ਚੱਲ ਰਿਹਾ, ਡਰੇਨੇਜ ਦੀ ਸਫਾਈ ਵੀ ਠੀਕ ਹੋਈ ਹੈ। ਔਰ ਜਦੋਂ ਕੁਦਰਤੀ ਮਾਰ ਵੱਜੇ ਫਿਰ ਕਈ ਵਾਰੀ ਆਪਦੇ ਤੋਂ ਬਾਹਰ ਹੋ ਜਾਂਦਾ।
ਜੀ।
ਔਰ ਕੁਦਰਤੀ ਮਾਰ ਅੱਗੇ ਇਹੀ ਜ਼ੋਰ ਹੈ ਵੀ ਬਿਲਕੁਲ ਸਾਨੂੰ ਸ਼ਾਂਤੀ ਨਾਲ ਜੋ ਬੈਸਟ ਹੋ ਸਕਦਾ ਸਰਕਾਰ ਉਹ ਕਰਨ 'ਚ ਲੱਗੀ ਹੈ, ਚਾਹੇ ਪੋਪਲਾਈਨ ਦੀ ਜ਼ਰੂਰਤ ਸੀ, ਚਾਹੇ ਜੇਸੀਬੀ ਜ਼ਰੂਰਤ ਸੀ, ਚਾਹੇ ਕਿਸੇ ਪਾਈਪਲਾਈਨ ਜ਼ਰੂਰਤ ਸੀ, ਕਿਤੇ ਟਰਾਂਸਫਾਰਮਰ ਦੀ ਜ਼ਰੂਰਤ ਸੀ, ਅਸੀਂ ਉਹ ਆਪਦੀ ਜ਼ਿੰਮੇਵਾਰੀ ਪੂਰੀ ਕਰਨੀ ਔਰ ਸਾਡਾ ਕੰਮ ਕਰਨਾ ਵੀ ਫਰਜ਼ ਹੈ। ਸੋ ਸਾਰਾ ਡਿਪਾਰਟਮੈਂਟ ਵੀ ਨਾਲ ਹੈ, ਜਿਹੜੇ ਜਿਹੜੇ ਪਿੰਡ ਜਿੱਥੇ ਜਿੱਥੇ ਜੋ ਰਿਕੁਆਇਰਮੈਂਟ ਹੈ ਉਹ ਅਸੀਂ ਪੂਰੀ ਕਰਕੇ ਦੇ
ਹਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਡਿਪਾਰਟਮੈਂਟ ਨਾਲ ਹੈ, ਡਿਪਾਰਟਮੈਂਟ ਵੱਖ-ਵੱਖ ਜਿਹੜੇ ਹੈਗੇ ਨੇ, ਉਹਨਾਂ ਹਦਾਇਤਾਂ ਕਰ ਦਿੱਤੀਆਂ ਨੇ ਵੀ ਇਹਨਾਂ ਨੂੰ ਜਿਹੜਾ ਜਲਦੀ ਇਹਦਾ ਹੱਲ ਕਰਵਾਇਆ ਜਾਏ।
ਨਹੀਂ, ਬਿਲਕੁਲ ਅਸੀਂ ਨਾਲ ਦੀ ਨਾਲ ਹੀ ਕਰ ਰਹੇ ਹਾਂ। ਜਲਦੀ ਹੱਲ ਤਾਂ ਕੀ ਹੈ, ਤੁਰੰਤ ਜਿਵੇਂ ਹੁਣ ਪੋਪਲਾਈਨ ਚਾਹੀਦੀ ਸੀ, ਤੁਹਾਡੇ ਸਾਹਮਣੇ ਆ ਗਈ।
ਜੀ।
ਉੱਥੇ ਸਜਰਾਣੇ ਜੇਸੀਬੀ ਮਸ਼ੀਨ ਚਾਹੀਦੀ, ਉੱਥੇ ਜੇਸੀਬੀ ਭੇਜਤੀ।
ਜੀ।
ਨੈਕਸਟ ਟਾਹਲੀ ਵਾਲੇ ਜੇਸੀਬੀ ਚਾਹੀਦੀ, ਅਸੀਂ ਉਹ ਦੇ ਦਿੱਤੀ।
ਜੀ।
ਜਿੱਥੇ ਜਿੱਥੇ ਜੋ ਜੋ ਰਿਕੁਆਇਰਮੈਂਟ ਹੈ, ਨਾਲ ਦੀ ਨਾਲ ਅਸੀਂ ਦੇ ਰਹੇ ਹਾਂ।
ਜੀ, ਠੀਕ ਹੈ।